ਭਗਵਾਨ ਵਾਲਮੀਕਿ ਯੋਗ ਆਸ਼ਰਮ ਰਹੀਮਪੁਰ ਵਿੱਚ ਇੱਕ ਵਿਸ਼ੇਸ਼ ਮੀਟਿੰਗ ਸੰਤ ਸਮਾਜ ਵੱਲੋਂ ਕੀਤੀ ਗਈ, ਜਿਸ ਵਿੱਚ ਧਰਮ ਪਰਿਵਰਤਨ ਨੂੰ ਦੇਖਦੇ ਹੋਏ ਸੰਤ ਸਮਾਜ ਵੱਲੋਂ ਚਿੰਤਾ ਪ੍ਰਗਟ ਕੀਤੀ ਗਈ ਅਤੇ ਇਸ ਮੌਕੇ ਬਾਬਾ ਪ੍ਰਗਟਨਾਥ ਜੀ ਨੇ ਸਾਰੇ ਹੀ ਆਏ ਹੋਏ ਸੰਤ ਸਮਾਜ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਅਗਲੀ ਮੀਟਿੰਗ ਸਤਾਰਾਂ ਜੂਨ ਨੂੰ ਭਗਵਾਨ ਵਾਲਮੀਕ ਪਾਵਨ ਤੀਰਥ ਸਥਾਨ ਸ਼੍ਰੀ ਅੰਮ੍ਰਿਤਸਰ ਵਿਖੇ ਹੋਵੇਗੀ। ਇਸ ਮੀਟਿੰਗ ਵਿੱਚ ਸਮਾਜ ਨੂੰ ਆਉਣ ਵਾਲੀਆਂ ਮੁਸ਼ਕਲਾਂ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੀਟਿੰਗ ਵਿੱਚ ਦਿੱਲੀ, ਮਹਾਰਾਸ਼ਟਰ, ਕਰਨਾਟਕ, ਮੱਧ ਪ੍ਰਦੇਸ਼ ਅਤੇ ਹੋਰ ਸਟੇਟਾਂ ਤੋਂ ਵੀ ਸੰਤ ਸਮਾਜ ਹਾਜ਼ਰ ਹੋਇਆ।
ਧੰਨ ਧੰਨ ਭਗਵਾਨ ਵਾਲਮੀਕ ਮਹਾਰਾਜ ਆਪਣੇ ਬਾਣੀ 'ਚ ਲਿਖਦੇ ਹੈ, ਜਿਸ ਥਾਂ ਤੇ ਸਤਪੁਰਸ਼ ਆ ਕੇ ਬੈਠਦਾ ਹੈ, ਉਹ ਸਥਾਨ ਵੀ ਸ਼ੁਭ ਹੈ, ਜੋ ਬੋਲਤਾ ਹੈ ਉਹ ਵੀ ਸ਼ੁਭ ਹੈ। ਕਿਉਂਕਿ ਇਸ ਕਰਕੇ ਮਹਾਂਪੁਰਸ਼ਾਂ ਦਾ ਸਦਵਿਚਾਰ ਅਸੀਂ ਸੁਣੇ, ਉਹਨਾਂ ਦੀ ਬਾਣੀ ਸੁਣੀ ਤੇ ਸਾਨੂੰ ਬਹੁਤ ਚੰਗਾ ਲੱਗਿਆ ਹੈਗਾ। ਅਸੀਂ ਆਸ਼ਾ ਕਰਦੇ ਹਾਂ ਕਿ ਇਸੇ ਤਰ੍ਹਾਂ ਇਸ ਸਥਾਨ ਤੇ ਸਾਡੇ ਸਾਧੂ ਸੰਤ ਮਹਾਂਪੁਰਸ਼ ਇਸ ਸਥਾਨ ਤੇ ਆਉਂਦੇ ਰਹਿਣ ਤੇ ਸਾਨੂੰ ਦਰਸ਼ਨ ਦਿਦਾਰੇ ਦਿੰਦੇ ਰਹਿਣ ਤੇ ਅਸੀਂ ਉਹਨਾਂ ਦੀ ਸੇਵਾ ਕਰਦੇ ਰਹੀਏ। ਅਸੀਂ ਇਹੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨ ਕਮਲਾਂ 'ਚ ਕੋਟ ਕੋਟ ਵਾਰ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇੱਦਾਂ ਹੀ ਸਾਨੂੰ ਆਪਣੇ ਮਹਾਂਪੁਰਸ਼ਾਂ ਦੇ ਦਰਸ਼ਨ ਦਿਦਾਰੇ ਦਿੰਦਾ ਰਹੀਂ ਹੈਗਾ। ਕਈ ਵਿਚਾਰਾਂ ਹੋਈਆਂ, ਬੜੀਆਂ ਡੂੰਘੀਆਂ ਡੂੰਘੀਆਂ ਵਿਚਾਰਾਂ ਹੋਈਆਂ। ਇਸ ਕਰਕੇ ਅਗਲੀ ਮੀਟਿੰਗ ਸਤਾਰਾਂ ਤਰੀਕ ਨੂੰ ਹੈ, ਗੁਰੂ ਗਿਆਨਨਾਥ ਗਿਆਨ ਆਸ਼ਰਮ ਵਾਲਮੀਕੀ ਤੀਰਥ ਤੇ ਹੈ, ਸੰਤ ਬਾਬਾ ਗਿਰਧਾਰੀ ਨਾਥ ਜੀ ਮਹਾਰਾਜ ਦੀ ਅਗਵਾਈ ਵਿੱਚ ਹੈ। ਵਿਚਾਰ ਹੈ ਕਿ ਹੋਰ ਵੀ ਕਈ ਮੀਟਿੰਗਾਂ ਚੱਲਦੀਆਂ ਰਹਿਣਗੀਆਂ। ਸਾਡਾ ਤਾਂ ਸਦ ਵਿਚਾਰ ਹੀ ਹੈ ਕਿ ਸਾਡਾ ਜਿਹੜਾ ਭੇਖ ਹੈਗਾ ਹੈਗਾ ਸਾਡੇ ਕੌਮ ਦੇ ਜਿਹੜੇ ਸੰਤ ਹੈਗੇ ਆ, ਸਾਡਾ ਵੱਡਾ ਪ੍ਰਯਾਸ ਹੈਗਾ ਕਿ ਉਹ ਇਕੱਠੇ ਹੋਣਗੇ ਤਾਂ ਜ਼ਰੂਰ ਅਸੀਂ ਸੋਚਦੇ ਹਾਂ ਕਿ ਸਾਨੂੰ ਕੋਈ ਚਾਨਣ ਮੁਨਾਰਾ ਨਜ਼ਰ ਆਵੇਗਾ। ਜਦੋਂ ਸੰਤ ਇੱਕ ਸਰਮਾਇਆ ਹੁੰਦੇ ਆ, ਸੰਤ ਇੱਕ ਸਮਾਜ ਦਾ ਖਜ਼ਾਨਾ ਹੁੰਦੇ ਆ, ਸੰਤ ਜਿਹੜੇ ਹੈਗੇ ਆ ਇੱਕ ਸਮਾਜ ਦਾ ਉਹ ਅਨਮੋਲ ਖਜ਼ਾਨਾ ਹੈ ਜਿਹਦੇ ਨਾਲ ਸਾਰਾ ਸਮਾਜ ਚਮਕਦਾ ਹੈ। ਇਸ ਕਰਕੇ ਉਸ ਖਜ਼ਾਨੇ ਨੂੰ ਇਕੱਠਾ ਕਰਨ ਦੀ ਲੋੜ ਹੈਗੀ ਹੈ। ਜੇ ਉਹ ਖਜ਼ਾਨਾ ਇਕੱਠਾ ਹੋਵੇਗਾ, ਜ਼ਰੂਰ ਸਮਾਜ ਦਾ ਵਿਕਾਸ ਹੋਵੇਗਾ। ਸਾਡੇ ਸਕੂਲ, ਕਾਲਜ, ਯੂਨੀਵਰਸਿਟੀਆਂ, ਹਰ ਚੀਜ਼ ਬਣੇਗੀ ਜਦੋਂ ਸਾਡੇ ਮਹਾਂਪੁਰਸ਼ ਜਾਗਰੂਕ ਹੋਣਗੇ, ਸਾਡੇ ਮਹਾਂਪੁਰਸ਼ ਸਦ ਵਿਚਾਰਾਂ ਕਰਨਗੇ ਆਪਣੀ ਕੌਮ ਦੇ ਵਿਕਾਸ ਵਾਸਤੇ, ਕੌਮ ਦੇ ਭਲੇ ਵਾਸਤੇ। ਤੇ ਉਹ ਦਿਨ ਦੂਰ ਨਹੀਂ ਹੈਗਾ ਕਿ ਅਸੀਂ ਇੱਥੇ ਵਧੀਆ ਪਰਫੋਰਮ ਕਰਾਂਗੇ ਹੈਗਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।